ਬਾਘੇਪੁਰਾਣੇ 2 ਦਿਨ 25 ਮਈ ਤੱਕ ਸ਼ੁੱਕਰਵਾਰ ਤੇ ਸ਼ਨੀਵਾਰ ਟੁੱਟਣ ਜਾ ਰਹੇ ਨੇ ਸੂਟਾਂ ਦੇ ਰੇਟਾਂ ਦੇ ਵੱਡੇ ਰਿਕਾਰਡ, ਜਿੱਥੇ ਕਿ ਤੁਹਾਨੂੰ 200 ਰੁਪਏ ਵਾਲਾ ਦੁਪੱਟਾ ਮਿਲੇਗਾ 50 ਰੁਪਏ ਦੇ ਵਿੱਚ। ਇੰਨਾ ਹੀ ਨਹੀਂ, 500 ਰੁਪਏ ਵਾਲਾ ਸੂਟ ਪਾਓ 100-100 ਰੁਪਏ ਦੇ ਵਿੱਚ। 700 ਰੁਪਏ ਵਾਲੀ ਡਬਲ ਬੈੱਡ ਸ਼ੀਟ ਮਿਲੇਗੀ 200 ਰੁਪਏ ਦੇ ਵਿੱਚ। ਇਸ ਤੋਂ ਇਲਾਵਾ 800 ਰੁਪਏ ਵਾਲਾ ਰੈਡੀਮੇਡ ਨਾਇਰਾ ਕੱਟ ਸੂਟ ਲੈ ਜਾਓ ਸਿਰਫ 200 ਰੁਪਏ ਦੇ ਵਿੱਚ। ਜਲਦੀ ਆਓ, 25 ਮਈ ਦਿਨ ਸ਼ੁੱਕਰਵਾਰ ਤੇ ਸ਼ਨੀਵਾਰ।
100 ਰੁਪਏ, 100 ਰੁਪਏ, 100 ਰੁਪਏ, 100 ਰੁਪਏ ਔਰ 100 ਰੁਪਏ ਦੇ ਵਿੱਚ, 100 ਰੁਪਏ ਚ ਲੈ ਜਾਓ readymade palazzo suit, readymade palazzo suit ਬਾਜ਼ਾਰ ਦੇ ਵਿੱਚ 6-600 ਰੁਪਈਆ। ਮਾਤੂ ਸ਼੍ਰੀ ਦਸਤਾਰ ਬਾਘੇ ਪੁਰਾਣੇ, ਲੈ ਜਾਓ 100 ਰੁਪਏ ਦੇ ਵਿੱਚ ਰੈਡੀਮੇਡ ਪਲਾਜੋ ਸੂਟ। ਸਿਰਫ 2 ਦਿਨ, 2 ਦਿਨ ਸ਼ੁੱਕਰਵਾਰ ਸ਼ਨੀਵਾਰ 25 ਮਈ ਤੱਕ ਬਹੁਤ ਵੱਡੀ ਸੇਲ ਚੱਲਦੀ ਆ, ਮੁੜ ਕੇ ਫਾਇਦੇ ਨਹੀਂ ਹੋਣੇ। 2 ਦਿਨ 100 ਰੁਪਏ, 100 ਰੁਪਏ, 100 ਰੁਪਏ ਦੇ ਵਿੱਚ ਲੈ ਜਾਓ ਰੈਡੀਮੇਡ ਪਲਾਜੋ ਸੂਟ। ਆਹ ਦੇਖੋ ਜੀ, ਇੱਕ ਹੋਰ ਪਟਾਕਾ ਪਾਤਾ, 100 ਰੁਪਏ ਦੇ ਵਿੱਚ ਸੂਟ ਦੁਪੱਟਾ ਨਾਲ ਦੇ ਰਹੇ ਆ, ਦੁਪੱਟੇ ਨਾਲ 100 ਰੁਪਏ ਦਾ ਸੂਟ ਲੈ ਜਾਓ। 100-100 ਰੁਪਏ ਦੇ ਵਿੱਚ ਸੂਟ ਵੀ ਲੈ ਜਾਓ, 100 ਰੁਪਏ ਦੇ ਵਿੱਚ ਸੂਟ ਲੈ ਜਾਓ। ਇੱਕ ਹੋਰ ਪਟਾਕਾ, ਬਾਜ਼ਾਰ 'ਚ 800, 900, 700, ਲੈ ਜਾਓ 200 ਰੁਪਏ ਦਾ। 200 ਰੁਪਏ ਦੇ ਵਿੱਚ ਰੈਡੀਮੇਡ ਨਾਇਰਾ ਕੱਟ ਸੂਟ ਲੈ ਜਾਓ। ਰੰਗ ਸਾਰੇ ਮਿਲ ਜਾਣੇ ਆ, ਸਾਈਜ਼ ਸਾਰੇ ਮਿਲ ਜਾਣੇ ਆ। ਉਹ ਲਓ ਜੀ, ਇੱਕ ਹੋਰ ਪਟਾਕਾ ਪਾਤਾ, ਬਾਜ਼ਾਰ ਦੇ ਵਿੱਚ 150-150 ਰੁਪਏ ਦਾ ਦੁਪੱਟਾ ਮਾਤੂ ਸ਼੍ਰੀ ਦਸਤਾਰ ਨੇ ਕਰਤਾ 50 ਰੁਪਏ ਦੇ ਵਿੱਚ। ਉਹ ਲੈ ਜਾਓ 50 ਰੁਪਏ 'ਚ ਦੁਪੱਟਾ। ਬਾਜ਼ਾਰ 'ਚ 800 ਰੁਪਏ ਦੀ ਬੈੱਡ ਸ਼ੀਟ, 700 ਰੁਪਏ ਦੀ ਬੈੱਡ ਸ਼ੀਟ, ਲੈ ਜਾਓ 200 ਰੁਪਏ 'ਚ। 200 ਰੁਪਏ ਦੇ ਵਿੱਚ ਬੈੱਡ ਸ਼ੀਟ ਲੈ ਜਾਓ ਸਰਾਣੇ ਕਵਰ ਨਾਲ। ਕੈਮਰਾ ਘੁਮਾ ਦਿਓ, ਚਾਰੇ ਹੀ ਪਾਸੇ ਕੈਮਰਾ ਘੁਮਾ ਦਿਓ, ਦੇਖੋ ਠਾਠਾ ਮਾਰਦਾ ਇਕੱਠ। ਉਹ ਲੋਕ ਦੂਰੋਂ ਦੂਰੋਂ ਆ ਚੁੱਕੇ ਆ, ਲੋਕਾਂ ਦੇ ਫਾਇਦੇ ਹੋ ਰਹੇ ਆ। ਆ ਖੱਬੇ ਹੱਥ ਕੈਮਰਾ ਮਾਰ ਦਿਓ, ਉਹ ਸੱਜੇ ਹੱਥ ਵੀ ਮਾਰ ਦਿਓ, ਪਿੱਛੇ ਮਾਰੋ, ਅੱਗੇ ਮਾਰੋ, ਚਾਰੇ ਹੀ ਪਾਸੇ ਠਾਠਾ ਮਾਰਦਾ ਇਕੱਠ। ਬਹੁਤ ਵੱਡਾ ਇਕੱਠ ਬਾਘੇ ਪੁਰਾਣੇ ਲੱਗ ਚੁੱਕਾ ਆ। ਇੱਕ ਹੋਰ ਸਾਡੇ ਕੋਲ ਆਫਰ ਬਹੁਤ ਵਧੀਆ ਚੱਲ ਰਹੀ ਆ। ਤੁਸੀਂ ਬੱਸ 'ਚ ਆ ਜਾਓ, ਟੈਂਪੂ 'ਚ ਆ ਜਾਓ, ਬਾਘਾ ਪੁਰਾਣਾ ਦੇ ਬੱਸ ਅੱਡੇ ਤੇ ਆ ਜਾਓ, ਉੱਥੇ ਮਾਤੂ ਸ਼੍ਰੀ ਦਸਤਾਰ ਵੱਲੋਂ ਰਿਕਸ਼ੇ ਦੀ ਸਰਵਿਸ, ਮਤਲਬ ਫ੍ਰੀ ਦੇ ਵਿੱਚ ਰਿਕਸ਼ਾ, ਤੁਸੀਂ 1 ਰੁਪਈਆ ਨਹੀਂ ਦੇਣਾ।
ਬਾਜ਼ਾਰ ਵਾਲਾ ਰੇਟ ਨਹੀਂ ਆਪਾਂ ਲਾਣਾ ਜੀ, ਆਪਾਂ ਕਰਨੇ ਗਾਹਕ ਦੇ ਵੱਡੇ ਵੱਡੇ ਫਾਇਦੇ ਜੀ। 200 ਰੁਪਏ ਦਾ ਸੂਟ ਦੇਣਾ ਜੀ ਵਿਦ ਦੁਪੱਟਾ ਨਾਲ ਜੀ। ਕਢਾਈ ਵਾਲੇ ਸੂਟ ਦੇਖੋ ਜੀ ਨਾਲ, ਲਓ ਜੀ ਡਿਜ਼ਾਈਨ ਦੇਖੋ ਜੀ, ਕਲਰ ਦੇਖੋ ਜੀ। ਇਹ ਵੀ 2-200 ਰੁਪਏ ਦੇ ਸੇਲ ਲਾਤੀ ਜੀ ਮਾਤੂ ਸ਼੍ਰੀ ਨੇ ਜੀ।
ਸੋ ਆਹ ਦੇਖੋ ਜੀ, 8 800, 1000 1000 ਵਾਲੇ ਵੀ ਕਰਤੇ 350 ਚ, ਕਢਾਈਆਂ ਕੱਢੇ ਸੂਟ 350 ਚ। ਤੁਸੀਂ ਵਿਆਹ ਸ਼ਾਦੀ ਦਾ ਕੱਪੜਾ ਲੈਣਾ, ਤੁਸੀਂ ਦਾਜ ਵੀਰ ਦਾ ਲੈਣਾ, ਤੁਸੀਂ ਆਪਣੇ ਲਈ ਲੈਣਾ, ਦੇਣ ਲੈਣ ਲਈ ਆ ਜਾਓ। 50,000 ਵਾਲਾ ਕੱਪੜਾ ਸਿਰਫ 15,000 ਚ, ਆ ਜਾਓ ਛੇਤੀ। 2 ਦਿਨ ਸ਼ੁੱਕਰਵਾਰ ਸ਼ਨੀਵਾਰ ਆਉਣਾ ਮਾਤੂ ਸ਼੍ਰੀ ਦਸਤਾਰ ਬਾਘੇ ਪੁਰਾਣੇ ਆ, ਮੋਗਾ ਰੋਡ ਤੇ ਆਉਣਾ ਆ। ਸਕੀਮ ਚੱਲ ਰਹੀ ਆ, ਐਤਵਾਰ ਨੂੰ ਦੁਕਾਨ ਬੰਦ ਆ। ਜੇ ਇਦਾਂ ਹੀ ਤੁਸੀਂ ਮਾਡਰਨ ਵਾਲੇ ਬੁਟੀਕਾਂ ਵਾਲੇ ਪੀਸ ਲੈਣੇ ਆ, ਤਿੰਨ ਤਿੰਨ ਗੁਣਾ ਚਾਰ ਚਾਰ ਗੁਣਾ ਸਸਤੇ, ਆ ਜਾਓ, ਵੱਡੇ ਫਾਇਦੇ। ਨੰਬਰ ਸਕਰੀਨ ਤੇ ਆ, ਕੋਈ ਜਾਣਕਾਰੀ ਲੈਣੀ ਤੁਸੀਂ ਇੱਥੇ ਫੋਨ ਕਰ ਸਕਦੇ ਆ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv, ਬਾਘਾ ਪੁਰਾਣਾ।